Waheguru ji ਕਾ khalsa, waheguru ਜੀ ਕੀ ਫਤਿਹ।
ਰਾਮਕਲੀ ਮਹੱਲਾ ਤੀਜਾ। ਫਿਰ ਜੋਗੀਆਂ ਨੇ ਸਤਿਗੁਰਾਂ ਨੂੰ ਪੂਜਾ ਕਰਨ ਬਾਬਤ ਬਾਰੇ ਪੁੱਛਿਆ ਕਿ ਕਿਹੜੀ ਪੂਜਾ ਸ੍ਰੇਸ਼ਟ ਹੈ, ਕਿਉਂਕਿ ਕੋਈ ਮਾਨਸੀ ਪੂਜਾ ਕਰਦਾ ਹੈ, ਕੋਈ ਕਾਲਿਕ ਪੂਜਾ ਕਰਦਾ ਹੈ ਇਤਿਆਦਿ। ਇਹ ਸੁਣ ਕੇ ਸਤਿਗੁਰਾਂ ਨੇ ਸ਼ਬਦ ਉਚਾਰਨ ਕੀਤਾ, ਹਰ ਕੀ ਪੂਜਾ ਦੁਲੰਭ ਹੈ ਸੰਤੋ ਕਹਿਣਾ ਕਛੂ ਨ ਜਾਈ। ਹੇ ਸੰਤ ਜਨੋ, ਮਹਾਤਮਾ ਜਨੋ, ਪਰਮੇਸ਼ਰ ਵਾਹਿਗੁਰੂ ਮਹਾਰਾਜ ਜੀ ਦੀ ਸੇਵਾ ਜਿਹੜੀ ਪੂਜਾ ਹੈ ਉਹ ਬੜੀ ਹੀ ਕਰਨੀ ਦੁਲੰਭ ਦੁਰਲੱਭ ਹੈ, ਬੜੀ ਹੀ ਸੁੰਦਰ ਹੈ ਵਾ ਕਠਨਤਾਈ ਨਾਲ ਪ੍ਰਾਪਤ ਹੋਣ ਵਾਲੀ ਹੈ। ਉਸ ਦੀ ਬਾਬਤ ਕੁਝ ਵੀ ਆਖਿਆ ਨਹੀਂ ਜਾਂਦਾ। ਸੰਤੋ ਗੁਰਮੁਖ ਪੂਰਾ ਪਾਈ। ਹਾਂ ਸੰਤੋ, ਹੇ ਮਹਾਤਮਾ ਜਨੋ, ਗੁਰਮੁਖ ਬਣ ਕੇ ਵਾ ਮੁਖੀ ਗੁਰਾਂ ਦੁਆਰਾ ਪੂਰਨ ਪਰਮੇਸ਼ਰ ਦਾ ਗਿਆਨ ਪਾਉਣਾ ਕਰੀਦਾ ਹੈ। ਨਾਮੋ ਪੂਜ ਕਰਾਈ ਰਹਾਉ। ਹਾਂ, ਗੁਰਾਂ ਦੁਆਰਾ ਪੂਰਨ ਬ੍ਰਹਮ ਦਾ ਸਰੂਪ ਪਾਉਣਾ ਕਰੀਦਾ ਹੈ। ਪਰਮੇਸ਼ਰ ਦਾ ਨਾਮ ਜਪਣਾ ਹੀ ਪਰਮੇਸ਼ਰ ਦੀ ਪੂਜਾ ਕਰਨੀ ਤੇ ਕਰਾਉਣੀ ਹੈ। ਵਾ ਪ੍ਰਭੂ ਨਾਮ ਨੇ ਹੀ ਭਗਤ ਜਨਾਂ ਦੀ ਲੋਕ ਪਰਲੋਕ ਵਿੱਚ ਪੂਜਾ ਕਰਾਉਣਾ ਕੀਤੀ ਹੈ। ਰਹਾਉ। ਹਰ ਬਿਨ ਸਭ ਕਿਛ ਮੈਲਾ ਸੰਤੋ ਕਿਆ ਹਉ ਪੂਜ ਚੜਾਈ। ਹੇ ਸੰਤ ਜਨੋ, ਮਹਾਤਮਾ ਜਨੋ, ਪਰਮੇਸ਼ਰ ਦੇ ਨਾਮ ਜਪੇ ਤੋਂ ਬਗੈਰ ਸਾਰਾ ਕੁਝ ਹੀ ਮੈਲਾ ਹੈ। ਭਾਵ ਜੋ ਵੀ ਕਰਤੱਵ ਕਰੀਦਾ ਉਹ ਹੰਗਤਾ ਦੇ ਸਹਿਤ ਕਰੀਦਾ, ਜਿਸ ਕਰਕੇ ਹਿਰਦਾ ਆਦਿ ਸਭ ਕੁਝ ਵੀ ਮੈਲਾ ਹੋ ਜਾਂਦਾ। ਇਸ ਕਰਕੇ ਅਸੀਂ ਕਿਹੜੀ ਚੀਜ਼ ਦੀ ਪੂਜਾ ਉਸ ਪਰਮੇਸ਼ਰ ਦੇ ਅੱਗੇ ਚੜਾਉਣਾ ਕਰੀਏ। ਹਰ ਸਾਚੇ ਭਾਵੈ ਸਾ ਪੂਜਾ ਹੋਵੈ ਭਾਣਾ ਮਨ ਵਸਾਈ। ਜੋ ਸੱਚੇ ਹਰ ਪਰਮੇਸ਼ਰ ਨੂੰ ਭਾਉਂਦਾ ਹੈ ਉਹ ਪੂਜਾ ਹੀ ਸਫਲੀ ਹੁੰਦੀ ਹੈ। ਵਾ ਜੋ ਸੱਚੇ ਪਰਮੇਸ਼ਰ ਦਾ ਹੁਕਮ ਭਾਣਾ ਮੰਨਣਾ ਹੈ ਉਹ ਪੂਜਾ ਹੀ ਸਫਲੀ ਹੁੰਦੀ ਹੈ। ਇਸ ਲਈ ਪਰਮੇਸ਼ਰ ਦਾ ਭਾਣਾ ਹੁਕਮ ਚਿੱਤ ਵਿੱਚ ਵਸਾਉਣਾ ਕਰੀਏ। ਪੂਜਾ ਕਰੈ ਸਭ ਲੋਕ ਸੰਤੋ ਮਨਮੁਖ ਥਾਇ ਨ ਪਾਈ। ਹੇ ਸੰਤ ਜਨੋ, ਮਹਾਤਮਾ ਜਨੋ, ਸਾਰੇ ਲੋਕ ਮਨੁੱਖ ਤਾਂ ਪੂਜਾ ਕਰਦੇ ਆ, ਭਾਵ ਕੋਈ ਪਦਾਰਥਾਂ ਦੀ ਪ੍ਰਾਪਤੀ ਲਈ ਪਰਮੇਸ਼ਰ ਦੀ ਪੂਜਾ ਕਰਦਾ, ਕੋਈ ਗੁਣਾਂ ਦੀ ਪ੍ਰਾਪਤੀ ਲਈ ਪੂਜਾ ਕਰਦਾ ਹੈ, ਪਰੰਤੂ ਮਨਮੁਖ ਆਪਣੇ ਮਨ ਨੂੰ ਮੁਖੀ ਬਣਾਉਣ ਵਾਲੇ ਪੁਰਖਾਂ ਦੀ ਕੀਤੀ ਹੋਈ ਪੂਜਾ ਥਾਂ ਲੇਖੇ ਨਹੀਂ ਪੈਂਦੀ, ਭਾਵ ਪ੍ਰਵਾਨਗੀ ਵਿੱਚ ਨਹੀਂ ਪੈਂਦੀ, ਵਾ ਮਨਮੁਖ ਨੂੰ ਸਰੂਪ ਰੂਪੀ ਥਾਂ ਦੀ ਪ੍ਰਾਪਤੀ ਨਹੀਂ ਹੁੰਦੀ।
ਸ਼ਬਦ ਮਰੈ ਮਨ ਨਿਰਮਲ ਸੰਤੋ ਏਹ ਪੂਜਾ ਥਾਇ ਪਾਈ। ਹੇ ਸੰਤੋ ਮਹਾਤਮਾ ਜਨੋ, ਜੇ ਗੁਰ ਸ਼ਬਦ ਉਪਦੇਸ਼ ਦੀ ਕਮਾਈ ਕਰਕੇ ਜੀਵਤ ਭਾਵ ਵੱਲੋਂ ਮਰਨਾ ਕਰੇ ਤਾਂ ਮਨ ਚਿੱਤ ਨਿਰਮਲ ਉੱਜਲ ਹੋ ਜਾਂਦਾ ਹੈ ਵਾ ਵਿਕਾਰਾਂ ਦੀ ਨਿਰਮਲ ਮੈਲ ਤੋਂ ਰਹਿਤ ਹੋ ਜਾਂਦਾ ਹੈ। ਇਹ ਪੂਜਾ ਥਾਂ ਲੇਖੇ ਵਿੱਚ ਪੈਂਦੀ ਹੈ, ਭਾਵ ਪਰਮੇਸ਼ਰ ਦੇ ਦਰ ਉੱਤੇ ਪ੍ਰਵਾਨ ਹੁੰਦੀ ਹੈ ਵਾ ਇਸ ਪੂਜਾ ਨਾਲ ਸਰੂਪ ਰੂਪੀ ਥਾਂ ਦੀ ਪ੍ਰਾਪਤੀ ਹੁੰਦੀ ਹੈ। ਪਵਿੱਤ ਪਾਵਨ ਸੇ ਜਨ ਸਾਚੇ ਏਕ ਸ਼ਬਦ ਲਿਵ ਲਾਈ। ਜਿਨ੍ਹਾਂ ਨੇ ਗੁਰਾਂ ਦੁਆਰਾ ਇੱਕ ਸ਼ਬਦ ਬ੍ਰਹਮ ਵਿੱਚ ਚਿੱਤ ਦੀ ਲਿਵ ਬਿਰਤੀ ਲਾਉਣਾ ਕੀਤੀ ਹੈ, ਉਹ ਜਨ ਪੁਰਖ ਸੱਚੇ ਤੇ ਪਵਿੱਤ, ਪਵਿੱਤਰ ਤੋਂ ਪਵਿੱਤਰ ਹਨ। ਵਾ ਉਹ ਜਨ ਪੁਰਖ ਮਨ ਕਰਕੇ ਸੱਚੇ, ਤਨ ਕਰਕੇ ਪਵਿੱਤਰ ਤੇ ਬਾਣੀ ਕਰਕੇ ਪਾਵਨ ਹਨ। ਵਾ ਜਿਨ੍ਹਾਂ ਨੇ ਸੱਚੇ ਗੁਰਾਂ ਦੇ ਇੱਕ ਪਾਵਨ ਸ਼ਬਦ ਵਿੱਚ ਚਿੱਤ ਦੀ ਬਿਰਤੀ ਲਾਉਣਾ ਕੀਤੀ ਹੈ, ਉਹ ਪੁਰਖ ਪਵਿੱਤਰ ਹਨ। ਬਿਨ ਨਾਵੈ ਹੋਰ ਪੂਜ ਨ ਹੋਵੀ, ਭਰਮ ਭੁੱਲੀ ਲੋਕਾਈ। ਪਰਮੇਸ਼ਰ ਦੇ ਨਾਮ ਜਪੇ ਤੋਂ ਬਗੈਰ ਹੋਰ ਕੋਈ ਵੀ ਪੂਜਾ ਪਰਮੇਸ਼ਰ ਦੇ ਦਰ ਉੱਤੇ ਪ੍ਰਵਾਨ ਨਹੀਂ ਹੁੰਦੀ। ਸਾਰੀ ਲੋਕਾਈ ਸ੍ਰਿਸ਼ਟੀ ਭਰਮ ਵਿੱਚ ਭੁੱਲੀ ਹੋਈ ਹੈ। ਗੁਰਮੁਖ ਆਪ ਪਛਾਣੈ ਸੰਤੋ ਰਾਮ ਨਾਮ ਲਿਵ ਲਾਈ। ਹੇ ਸੰਤੋ ਮਹਾਤਮਾ ਜਨੋ, ਰਾਮ ਪਰਮੇਸ਼ਰ ਦੇ ਨਾਮ ਵਿੱਚ ਚਿੱਤ ਦੀ ਲਿਵ ਬਿਰਤੀ ਲਾ ਕੇ ਗੁਰਮੁਖ ਜਨ ਆਪਣਾ ਆਪ ਸਰੂਪ ਪਛਾਣਦੇ ਹਨ ਵਾ ਆਪਣੇ ਸਰੂਪ ਦੇ ਗਿਆਨ ਕਰਕੇ ਬ੍ਰਹਮ ਆਤਮਾ ਨੂੰ ਪਛਾਣਦੇ ਹਨ। ਆਪੇ ਨਿਰਮਲ ਪੂਜ ਕਰਾਏ ਗੁਰ ਸਬਦੀ ਥਾਇ ਪਾਈ। ਆਪ ਹੀ ਨਿਰਮਲ ਉੱਜਲ ਪਰਮੇਸ਼ਰ ਆਪਣੀ ਪੂਜਾ ਕਰਾਉਂਦਾ ਹੈ ਵਾ ਉੱਜਲ ਸਰੂਪ ਸਤਿਗੁਰੂ ਕਿਰਪਾ ਕਰਕੇ ਨਾਮ ਦੁਆਰਾ ਪੂਜਣ ਕਰਾਉਂਦਾ ਹੈ ਅਤੇ ਆਪ ਹੀ ਗੁਰ ਸਬਦੀ ਉਪਦੇਸ਼ ਦੀ ਕਮਾਈ ਕਰਨ ਵਾਲੇ ਪੁਰਖਾਂ ਦੀ ਪੂਜਾ ਜਿਹੜੀ ਆ ਥਾਂ ਸਿਰ ਲੇਖੇ ਵਿੱਚ ਪਾਉਂਦਾ ਹੈ। ਪੂਜਾ ਕਰਹਿ ਪਰ ਬਿਧ ਨਹੀਂ ਜਾਣਹਿ, ਦੂਜੈ ਭਾਇ ਮਲ ਲਾਈ। ਪਾਤਸ਼ਾਹ ਫਰਮਾਉਂਦੇ, ਜਿਹੜੇ ਲੋਕ ਪਦਾਰਥਾਂ ਨੂੰ ਅਰਪਣ ਕਰਕੇ ਪੂਜਾ ਤਾਂ ਕਰਦੇ ਆ, ਪਰ ਪਰਮੇਸ਼ਰ ਦੀ ਪ੍ਰਾਪਤੀ ਵਾਲੀ ਪੂਜਾ ਕਰਨ ਦੀ ਵਿਧੀ ਜੁਗਤੀ ਨਹੀਂ ਜਾਣਦੇ, ਸਗੋਂ ਦਵੈਤ ਭਾਵ ਵਿੱਚ ਲੱਗ ਕੇ ਆਪਣੇ ਅੰਤঃਕਰਨ ਨੂੰ ਪਾਪਾਂ ਰੂਪੀ ਦਵੈਤ ਰੂਪੀ ਰਾਗ ਦਵੈਤ ਰੂਪੀ ਮੈਲ ਹੀ ਲਾਉਣਾ ਕਰ ਕਰਦੇ ਆ। ਗੁਰਮੁਖ ਹੋਵੈ ਸੋ ਪੂਜਾ ਜਾਣੈ, ਭਾਣਾ ਮਨ ਵਸਾਈ। ਜਿਹੜੇ ਗੁਰਮੁਖ ਹੁੰਦੇ ਆ, ਉਹ ਪਰਮੇਸ਼ਰ ਦੀ ਪ੍ਰਾਪਤੀ ਵਾਲੀ ਭਗਤੀ ਰੂਪੀ ਪੂਜਾ ਕਰਨੀ ਜਾਣਦੇ ਆ ਵਾ ਪਰਮੇਸ਼ਰ ਦਾ ਪੂਜਨ ਕਰਨਾ ਜਾਣਦੇ ਆ ਅਤੇ ਪਰਮੇਸ਼ਰ ਦਾ ਭਾਣਾ ਹੁਕਮ ਮੰਨਣਾ ਮਨ ਹਿਰਦੇ ਵਿੱਚ ਵਸਾਉਂਦੇ ਆ।
ਭਾਣੇ ਤੇ ਸਭ ਸੁਖ ਪਾਵੈ ਸੰਤੋ, ਅੰਤੇ ਨਾਮ ਸਖਾਈ। ਹੇ ਸੰਤੋ ਮਹਾਤਮਾ ਜਨੋ, ਪਰਮੇਸ਼ਰ ਦਾ ਭਾਣੇ ਹੁਕਮ ਮੰਨਣ ਤੋਂ ਹੀ ਸਾਰੇ ਲੋਕ ਪਰਲੋਕ ਦੇ ਸੁੱਖ ਪਾ ਲੈਣਾ ਕਰੀਦੇ ਅਤੇ ਅੰਤੇ ਅਖੀਰ ਭਾਵ ਪ੍ਰਾਣਾਂ ਦੇ ਵਿਜੋਗ ਸਮੇਂ ਵਾ ਪਰਲੋਕ ਵਿੱਚ ਪਰਮੇਸ਼ਰ ਦਾ ਨਾਮ ਹੀ ਜੀਵਾਂ ਦੀ ਸਹਾਇਤਾ ਕਰਨ ਵਾਲਾ ਹੈ। ਆਪਣਾ ਆਪ ਨ ਪਛਾਣਹਿ ਸੰਤੋ, ਕੂੜ ਕਰਹਿ ਵਡਿਆਈ। ਹੇ ਸੰਤੋ ਮਹਾਤਮਾ ਜਨੋ, ਜਿਹੜੇ ਪੁਰਖ ਆਪਣਾ ਆਪ ਭਾਵ ਆਪਣਾ ਆਤਮ ਸਰੂਪ ਨਹੀਂ ਪਛਾਣਦੇ, ਉਹ ਆਪਣੀ ਝੂਠੀ ਹੀ ਵਡਿਆਈ ਮਹਿਮਾ ਕਰਦੇ ਆ। ਪਾਖੰਡ ਕੀਨੈ ਜਮ ਨਹੀਂ ਛੋਡੈ, ਲੈ ਜਾਸੀ ਪਤ ਗਵਾਈ। ਪਖੰਡ ਦੰਭ ਕਰਨ ਨਾਲ ਜਮਦੂਤ ਛੱਡਦਾ ਨਹੀਂ, ਸਗੋਂ ਇਸ ਲੋਕ ਵਿੱਚ ਪਤ ਇੱਜ਼ਤ ਗੁਆ ਕੇ ਪਰਲੋਕ ਨੂੰ ਜਾਸੀ ਜਾਵੇਗਾ। ਜਿਨ ਅੰਤਰ ਸ਼ਬਦ ਆਪ ਪਛਾਣਹਿ, ਗਤ ਮਿਤ ਤਿਨਹੀ ਪਾਈ। ਜਿਨ੍ਹਾਂ ਦੇ ਹਿਰਦੇ ਵਿੱਚ ਸ਼ਬਦ ਬ੍ਰਹਮ ਵਾਹਿਗੁਰੂ ਦੇ ਨਾਮ ਦਾ ਨਿਵਾਸ ਹੈ ਵਾ ਗੁਰ ਸ਼ਬਦ ਉਪਦੇਸ਼ ਦਾ ਨਿਵਾਸ ਹੈ, ਉਹ ਆਪ ਆਪਣੇ ਆਤਮ ਸਰੂਪ ਨੂੰ ਪਛਾਣਦੇ ਹਨ ਅਤੇ ਤਿਨ ਹੀ ਉਹਨਾਂ ਨੇ ਹੀ ਪ੍ਰਭੂ ਗਤ ਪ੍ਰਾਪਤੀ ਦੀ ਮਿੱਤ ਮਰਿਆਦਾ ਵਾ ਗਤ ਮੁਕਤੀ ਦੀ ਪ੍ਰਾਪਤੀ ਰੂਪ ਮਰਿਆਦਾ ਪਾਉਣਾ ਕੀਤੀ ਹੈ। ਏਹ ਮਨੁਆ ਸੁਨ ਸਮਾਧ ਲਗਾਵੈ, ਜੋਤੀ ਜੋਤ ਮਿਲਾਈ। ਹੇ ਭਾਈ, ਜਿਨ੍ਹਾਂ ਨੇ ਆਪਣੇ ਇਹ ਮਨੁਆ ਮਨ ਨੂੰ ਸੁਨ ਅਫੁਰ ਰੂਪ ਪਰਮੇਸ਼ਰ ਦਾ ਧਿਆਨ ਕਰਨ ਰੂਪ ਸਮਾਧੀ ਵਿੱਚ ਲਗਾਉਣਾ ਕੀਤਾ ਹੈ, ਉਹਨਾਂ ਦੀ ਪਰਤਕ ਜੋਤ ਜੋਤੀ ਪ੍ਰਕਾਸ਼ ਰੂਪ ਪਰਮੇਸ਼ਰ ਨੇ ਆਪਣੇ ਨਾਲ ਮਿਲਾ ਲਈ ਹੈ। ਸੁਣ ਸੁਣ ਗੁਰਮੁਖ ਨਾਮ ਵਖਾਣੈ, ਸਤ ਸੰਗਤ ਮੇਲ ਆਈ। ਜਿਹੜੇ ਗੁਰਮੁਖ ਜਨ ਮੁਖੀ ਗੁਰਾਂ ਦੇ ਉਪਦੇਸ਼ ਨੂੰ ਸੁਣ ਸੁਣ ਕੇ ਵਾ ਸ਼ਰਧਾ ਤੇ ਵਿਸ਼ਵਾਸ ਰੂਪੀ ਕੰਨਾਂ ਨਾਲ ਸਰਵਣ ਕਰਕੇ ਪਰਮੇਸ਼ਰ ਦੇ ਨਾਮ ਨੂੰ ਕਥਨ ਕਰਦੇ ਆ ਅਤੇ ਆਪਣੇ ਆਪ ਨੂੰ ਸੱਚ ਸਰੂਪ ਦੀ ਭਲੀ ਪ੍ਰਕਾਰ ਪ੍ਰਾਪਤੀ ਕਰਾਉਣ ਵਾਲੀ ਸੰਗਤ ਨਾਲ ਮਿਲਾਉਣਾ ਕਰਦੇ ਆ। ਗੁਰਮੁਖ ਗਾਵੈ ਆਪ ਗਵਾਵੈ, ਦਰ ਸਾਚੈ ਸੋਭਾ ਪਾਈ। ਉਹ ਗੁਰਮੁਖ ਜਨ ਗੁਰਾਂ ਦੁਆਰਾ ਕੀਰਤਨ ਭਗਤੀ ਨੂੰ ਗਾਉਣਾ ਕਰਦੇ ਅਤੇ ਆਪਣੇ ਅੰਦਰੋਂ ਆਪਾ ਭਾਵ ਹੰਕਾਰ ਗਵਾਉਣਾ ਕਰਦੇ ਆ। ਇਸੇ ਕਰਕੇ ਉਹ ਸੱਚੇ ਸੱਚਖੰਡ ਰੂਪੀ ਦਰ ਦਰ ਦਰਬਾਰ ਵਿੱਚ ਵਾ ਸਾਧ ਸੰਗਤ ਰੂਪੀ ਦਰਬਾਰ ਵਿੱਚ ਸੋਭਾ ਵਡਿਆਈ ਪਾਉਣਾ ਕਰਦੇ ਆ। ਸਾਚੀ ਬਾਣੀ ਸੱਚ ਵਖਾਣੈ, ਸੱਚ ਨਾਮ ਲਿਵ ਲਾਈ। ਸਤਿਗੁਰਾਂ ਦੀ ਉਚਾਰਨ ਕੀਤੀ ਹੋਈ ਬਾਣੀ ਸੱਚੀ ਹੈ ਤੇ ਗੁਰਾਂ ਦੀ ਸੱਚੀ ਬਾਣੀ ਬਿਰਤੀ ਨੂੰ ਬ੍ਰਹਮਾਕਾਰ ਬਣਾਉਣ ਵਾਲੀ ਹੈ। ਸੱਚ ਕਹੀਏ ਸਤ ਸਰੂਪ ਨੂੰ ਹੀ ਵਖਾਣੈ ਕਥਨ ਕਰਦੀ ਹੈ ਅਤੇ ਸੱਚੇ ਨਾਮ ਵਿੱਚ ਲਿਵ ਬਿਰਤੀ ਲਾਉਣ ਬਾਬਤ ਹੀ ਕਹਿੰਦੀ ਹੈ।
ਭੈ ਭੰਜਨ ਅਤਿ ਪਾਪ ਨਿਖੰਜਨ ਮੇਰਾ ਪ੍ਰਭ ਅੰਤ ਸਖਾਈ। ਹਾਂ, ਜੰਮਣ ਮਰਨ ਦੇ ਭੈ ਡਰ ਨੂੰ ਭੰਜਣ ਭੰਨਣ ਨਾਸ਼ ਕਰਨ ਵਾਲਾ ਅਤੇ ਅੰਤ ਪਾਪ ਮੰਦ ਕਰਮਾਂ ਨੂੰ ਨਿਖੰਜਨ ਕੱਟਣ ਵਾਲਾ ਮੇਰਾ ਭਾਵ ਸਾਡਾ ਪ੍ਰਭ ਪਰਮੇਸ਼ਰ ਅੰਤ ਅਖੀਰ ਦੇ ਸਮੇਂ ਸਖਾਈ ਸਹਾਇਤਾ ਕਰਨ ਵਾਲਾ ਹੈ। ਸਭ ਕਿਛ ਆਪੇ ਆਪ ਵਰਤੈ ਨਾਨਕ ਨਾਮ ਵਡਿਆਈ। ਜੋ ਪਰਮੇਸ਼ਰ ਸਾਰਾ ਕੁਝ ਆਪੇ ਆਪ ਆਪਣਾ ਆਪ ਰੂਪ ਹੋ ਕੇ ਵਰਤ ਰਿਹਾ। ਸਤਿਗੁਰੂ ਸਾਹਿਬ ਜੀ ਕਥਨ ਕਰਦੇ ਹਨ ਕਿ ਉਸ ਪਰਮੇਸ਼ਰ ਦੇ ਸਰੂਪ ਦੀ ਪ੍ਰਾਪਤੀ ਰੂਪ ਵਡਿਆਈ ਗੁਰਾਂ ਦੁਆਰਾ ਉਸ ਦਾ ਨਾਮ ਜਪ ਕੇ ਹੀ ਮਿਲਦੀ ਹੈ। ਵਾਹਿਗੁਰੂ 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 ਵਾਹਿਗੁਰੂ। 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 ਵਾਹਿਗੁਰੂ ਜੀ ਕਾ khalsa, ਵਾਹਿਗੁਰੂ ਜੀ ਕੀ ਫਤਿਹ।